ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਆਵਾਜ਼ ਆ ਰਹੀ ਹੈ? ਚੈਟ ਬਾਕਸ ਦੇ ਵਿੱਚ ਦੱਸਿਓ। Buongiorno, ciao a tutti. Okay ਜੀ, ਹਾਂਜੀ, ਪੇਜ ਸ਼ੋ ਹੋ ਰਿਹਾ ਤੁਹਾਨੂੰ? ਮੈਂ ਬੁੱਕ ਦਾ ਪੇਜ ਸ਼ੋ ਕੀਤਾ ਹੈ, La famiglia di Olga। आप लोगों को पेज शो हो रहा है? ਓਕੇ ਜੀ, ਓਕੇ। ਅੱਜ ਆਪਾਂ ਨੇ ਇੱਕ ਸਟੋਰੀ ਹੈ ਜਿਹੜੀ ਉਹ ਪਹਿਲਾਂ ਸਟੱਡੀ ਕਰਦੇ ਹਾਂ, ਠੀਕ ਆ ਜੀ। ਜਿੰਨੀਆਂ ਵੀ ਆਪਾਂ ਵਰਬਸ ਯੂਜ਼ ਕੀਤੀਆਂ ਨੇ ਹੁਣ ਤੱਕ, ਸਟੱਡੀ ਕੀਤੀਆਂ ਨੇਗੀਆਂ, ਤੇ ਉਹਨਾਂ ਨੂੰ ਯੂਜ਼ ਕਰਕੇ ਆਪਾਂ ਟਰਾਂਸਲੇਸ਼ਨ ਕਰਨ ਦੀ ਟਰਾਈ ਕਰਦੇ ਹਾਂ, ਸਟੋਰੀ ਪੜਾਂਗੇ, ਠੀਕ ਹੈ ਜੀ। ਗੁੱਡ ਮਾਰਨਿੰਗ ਜੀ, ਵੈਰੀ ਗੁੱਡ ਮਾਰਨਿੰਗ। ਹਾਂਜੀ, La famiglia di Olga। ਹਾਂਜੀ ਮਾਈ ਡੀਅਰ ਸਟੂਡੈਂਟ, ਸਭ ਤੋਂ ਪਹਿਲਾਂ famiglia, famiglia ਸ਼ਬਦ ਦਾ ਮਤਲਬ ਕਿਆ ਹੁੰਦਾ ਹੈ? Famiglia का मतलब क्या है? ਫੈਮਿਲੀ, ਪਰਿਵਾਰ, ਹੈ ਨਾ ਜੀ? ਫੈਮਿਲੀ, ਪਰਿਵਾਰ। La, la ਇੱਥੇ ਆਰਟੀਕਲ ਯੂਜ਼ ਕੀਤਾ ਗਿਆ ਹੈ, ਠੀਕ ਹੈ ਜੀ, ਕਿਉਂਕਿ ਜਿਹੜਾ famiglia word ਹੈ ਉਹ femminile ਹੈ, ਠੀਕ ਹੈ ਜੀ, ਫੀਮੇਲ ਕੈਟਾਗਰੀ ਦਾ ਵਰਡ ਹੈ ਤੇ consonante ਦੇ ਨਾਲ ਸਟਾਰਟ ਹੋ ਰਿਹਾ। La famiglia di Olga, ਕਿਹਦਾ ਪਰਿਵਾਰ ਹੈ? ਓਲਗਾ। ਓਲਗਾ ਕਿਸੇ ਕਰੈਕਟਰ ਦਾ ਨੇਮ ਹੈ, ਠੀਕ ਹੈ ਜੀ। ਓਲਗਾ ਕਿਸੇ ਪਰਸਨ ਦਾ ਨੇਮ ਹੈ। ਕਿਸ ਪਰਸਨ ਦਾ ਨੇਮ ਹੈ? ਇਸ ਲੇਡੀ ਦਾ ਨੇਮ ਹੈ ਓਲਗਾ। The name of this lady is Olga। ਇਸ ਲੇਡੀ ਦਾ ਨਾਮ ਓਲਗਾ ਹੈ। La famiglia di Olga। ਹੁਣ ਇੱਥੇ ਦੀ ਹੈ ਜਿਹੜਾ, ਇੱਥੇ ਪ੍ਰੈਪੋਜੀਸ਼ਨ ਯੂਜ਼ ਕੀਤੀ ਗਈ ਹੈ। ਦੀ ਮੀਨਸ ਆਫ। किसका परिवार है? ओल्गा का, ओल्गा का परिवार। ਹਾਂਜੀ, ਟਾਈਟਲ ਸਮਝ ਲੱਗ ਗਿਆ ਸਾਰਿਆਂ ਨੂੰ? ਆਪਣੇ ਅੱਜ ਦੀ ਜਿਹੜੀ ਸਟੋਰੀ ਹੈ ਉਹਦਾ ਟਾਈਟਲ ਕਿਆ ਹੈ? La famiglia di Olga। ਹਾਂਜੀ, ਪੇਜ ਨੰਬਰ ਹੈਗਾ ਤੁਹਾਡੀ ਬੁੱਕ ਦਾ, ਇੱਕ ਸੈਕਿੰਡ, 23, 23, 23 ਪੇਜ ਨੰਬਰ ਹੈ ਤੁਹਾਡੀ ਬੁੱਕ ਦਾ, ਠੀਕ ਹੈ ਜੀ। ਆ ਊਨੋ ਵਾਲੀ ਬੁੱਕ ਹੈਗੀ ਆ ਜੀ। ਓਲਗਾ ਦੀ ਫੈਮਿਲੀ, ਵੈਰੀ ਗੁੱਡ, ਬਹੁਤ ਅੱਛੀ। ਹੁਣ ਆਪਾਂ ਰੀਡਿੰਗ ਕਰਦੇ ਹਾਂ। ਉਹ ਕਹਿੰਦੇ Olga è ucraina। Olga è ucraina। Ucraina, ਜਿੱਦਾਂ ਆਪਾਂ ਕਹਿ ਦਿੰਦੇ ਹਾਂ Olga è indiana, ਹਨਾ, Olga è pakistana, ਮਤਲਬ ਯੂਕਰੇਨ ਤੋਂ ਹੈ। ਜਿੱਦਾਂ ਹੁਣ ਇੰਡੀਆ ਦੇ ਲੋਕਾਂ ਨੂੰ ਇੰਡੀਅਨਸ ਕਿਹਾ ਜਾਂਦਾ ਹੈ, ਪਾਕਿਸਤਾਨ ਦੇ ਲੋਕਾਂ ਨੂੰ ਪਾਕਿਸਤਾਨੀ ਕਿਹਾ ਜਾਂਦਾ ਹੈ, pakistana, indiana, indiano, pakistano। ਕਿਉਂਕਿ ਓਲਗਾ ਫੀਮੇਲ ਹੈ, ਫਿਰ ਆ ਯੂਜ਼ ਕਰਨਾ ਸੀ ਉਹਨਾਂ ਨੇ। Ucraina ਮਤਲਬ ਯੂਕਰੇਨ ਤੋਂ ਆ। ਤੁਸੀਂ ਸਾਰਿਆਂ ਨੇ ਨੇਮ ਸੁਣਿਆ ਹੋਏਗਾ ਕੰਟਰੀ ਦਾ, ਯੂਕਰੇਨ, ਹੈ ਨਾ? ਓਲਗਾ ਕਿਆ ਹੈ ਜੀ? ਯੂਕਰੇਨ ਤੋਂ ਹੈਗੀ ਆ, ਸੋ that's why ਲਿਖਿਆ ਗਿਆ ਹੈ Olga è ucraina। ਹਾਂਜੀ, ਇੱਥੇ ਜਿਹੜਾ ਆਹ ਵਾਲਾ è use ਕੀਤਾ ਗਿਆ ਹੈ, ਇਹ ਕਿਸ ਵਰਬ ਦੇ ਵਿੱਚੋਂ ਆਇਆ ਜੀ? ਇਹ ਜਿਹੜਾ ਸ਼ਬਦ ਹੈ, ਲਫ਼ਜ਼ ਹੈ, कौन सी ਵਰਬ में से लिया गया है?
Essere, very good. Olga is, इसका मतलब है is है, क्या है? Ucraina। हाँ जी, next. È nata a Borodianka। È nata a Borodianka। ਹੁਣ nata ਦਾ ਮਤਲਬ ਕਿਆ ਹੈ? Nata ਦਾ ਮਤਲਬ ਹੈ born and she is born। ਉਹ ਕਿੱਥੋਂ ਦੀ ਬੋਰਨ ਹੈ? ਬੋਰਨ, ਬੋਰਨ ਮਤਲਬ ਉਹਦਾ ਜਨਮ ਕਿੱਥੇ ਹੋਇਆ ਹੈ। ਹੁਣ ਇੱਥੇ nata use ਕੀਤਾ ਗਿਆ ਹੈ, ਇੱਥੇ nato ਨਹੀਂ ਲਿਖਿਆ ਗਿਆ। Nato ਕਿਉਂ ਨਹੀਂ ਲਿਖਿਆ ਗਿਆ ਡੀਅਰ ਸਟੂਡੈਂਟਸ? ਲਾਸਟ ਤੇ ultimo ਜਿਹੜਾ lettera ਆਪਣਾ ultimo ਉਹ lettera O ਕਿਉਂ ਨਹੀਂ ਯੂਜ਼ ਕੀਤਾ ਗਿਆ? ਕਿਉਂਕਿ ਫੀਮੇਲ ਹੈ। ਵੈਰੀ ਗੁੱਡ, ਬਹੁਤ ਅੱਛੇ ਜੀ, ਕਿਉਂਕਿ ਫੀਮੇਲ ਹੈ, ਗਰਲ ਹੈ, ਹਨਾ। ਅਗਰ ਇੱਥੇ ਕਿਸੇ ਪਰਸਨ ਦੀ ਗੱਲ ਹੁੰਦੀ ਕਿ ਉਹਦਾ ਜਨਮ ਬੋਰੋਦਿਆਨਕਾ ਦਾ ਹੈ, ਫਿਰ nata ਦੀ ਜਗ੍ਹਾ ਤੇ ਆਣਾ ਸੀਗਾ nato, ਠੀਕ ਹੈ ਜੀ। ਫਿਰ ਆਣਾ ਸੀਗਾ NATO, NATO, nato। ਬੋਰੋਦਿਆਨਕਾ, ਬੋਰੋਦਿਆਨਕਾ ਉਹਨਾਂ ਦੇ ਸ਼ਹਿਰ ਦਾ ਨਾਮ ਹੋਏਗਾ, ਸਿਟੀ ਦਾ ਨਾਮ ਹੋਏਗਾ ਬੋਰੋਦਿਆਨਕਾ। È, è ਮਤਲਬ ਹੈ ਅਤੇ, ਐਂਡ, ਐਂਡ ਅਤੇ ਉਹਦਾ ਬਰਥ ਕਿੱਥੋਂ ਦਾ ਹੈ ਜੀ, ਬੋਰਨ ਕਿੱਥੋਂ ਦੀ ਹੈ? ਬੋਰੋਦਿਆਨਕਾ। Una piccola città। Una, una ਮਤਲਬ एक, una मतलब एक। Piccola città, piccola का मतलब होता है छोटा, स्मॉल, छोटा। Piccola का मतलब होता है स्मॉल, मतलब छोटा। Città, città मतलब ਸ਼ਹਿਰ, città ਮਤਲਬ ਸਿਟੀ, ਸ਼ਹਿਰ। ਠੀਕ ਹੈ ਜੀ। ਲਾਈਨ ਦਾ ਕਿਆ ਮਤਲਬ ਬਣ ਗਿਆ? ਉਹ ਕਹਿੰਦੇ Olga è ucraina, Olga Ukraine ਤੋਂ ਹੈ, ਉਕਰਾਈਨਾ ਹੈ। È nata a Borodianka, ਬੋਰੋਦਿਆਨਕਾ ਉਹਦਾ ਬਰਥ ਹੋਇਆ ਹੈ, ਸ਼ੀ ਵਾਸ ਬੋਰਨ, ਠੀਕ ਹੈ ਜੀ, ਉਹਦਾ ਬਰਥ ਉੱਥੋਂ ਦਾ ਹੈ। Una piccola città, una piccola città, ਕਿਹੜੇ città ਦੀ ਗੱਲ ਕਰੀ ਗਈ ਹੈ ਜੀ? ਬੋਰੋਦਿਆਨਕਾ ਦੀ। ਵੈਰੀ ਗੁੱਡ ਮਾਰਨਿੰਗ ਜੀ ਹਰਦੀਪ ਜੀ। ਹਾਂਜੀ, una piccola città ਮਤਲਬ ਜਿਹੜਾ ਬੋਰੋਦਿਆਨਕਾ ਹੈ ਇੱਕ ਸਮਾਲ ਸਿਟੀ ਹੈ, ਇੱਕ ਸਮਾਲ ਸਿਟੀ ਹੈ, ਛੋਟਾ ਸ਼ਹਿਰ ਹੈ। ਪਲੀਜ਼ ਨਾਲ ਦੀ ਨਾਲ ਵੋਕੈਬਲਰੀ ਨੋਟ ਕਰੀ ਚੱਲਿਓ, ਕਰੀ ਚੱਲਿਓ, ਠੀਕ ਹੈ ਜੀ। Piccola ਦਾ ਮਤਲਬ ਕਿਆ ਹੁੰਦਾ ਹੈ? ਸਮਾਲ, ਛੋਟਾ। Città ਦਾ ਮਤਲਬ ਹੁੰਦਾ ਹੈ ਸਿਟੀ, ਠੀਕ ਹੈ ਜੀ। Vicino, vicino ਦਾ ਮਤਲਬ ਹੁੰਦਾ ਹੈ ਨੀਅਰ, ਪਾਸ, ਕੋਲ। Vicino, ਹਾਂਜੀ, vicino, vicino ਦਾ ਮਤਲਬ ਕਿਆ ਹੁੰਦਾ ਹੈ? ਨੇੜੇ, ਨੀਅਰ, ਪਾਸ।
A Kiev, a Kiev। ਉਹ ਕਹਿੰਦੇ ਜਿਹੜਾ ਬੋਰੋਦਿਆਨਕਾ ਏ ਇੱਕ ਛੋਟਾ ਸ਼ਹਿਰ ਹੈ, ਕਿਹਦੇ ਨੇੜੇ ਹੈ? ਕੀਵ। ਕੀਵ ਇੱਕ ਹੋਰ ਸ਼ਹਿਰ ਦਾ ਨਾਮ ਹੈ। ਕੀਵ ਦੇ ਨੇੜੇ ਇਹ ਸ਼ਹਿਰ ਪੈਂਦਾ ਏ। ਕਿੱਥੇ ਜੀ? ਇਨ ਉਕਰਾਈਨਾ। ਇਨ ਉਕਰਾਈਨਾ ਮਤਲਬ ਜਿੱਦਾਂ ਹੁਣ ਮੰਨ ਲਓ ਆਪਾਂ ਕਹਿ ਦਿੰਦੇ ਆਂਗੇ, ਮੰਨ ਲਓ ਆਪਾਂ ਨੇ ਕਹਿਣਾ ਕਿ ਉਹਦਾ ਜਲੰਧਰ ਦਾ ਜਨਮ ਹੈ, ਹਨਾ, ਜੋ ਕਹਿੰਦਾ ਆਪਣੇ ਤਰਨ ਤਾਰਨ ਅੰਮ੍ਰਿਤਸਰ ਦੇ ਨੇੜੇ ਪੈ ਜਾਂਦਾ ਵਾ, ਹਨਾ। ਆਪਾਂ ਨੇ ਮੰਨ ਲਓ ਇੱਦਾਂ ਕਹਿਣਾ ਗਾ, ਕਿੱਥੇ? ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ, ਹਨਾ। ਠੀਕ ਹੈ ਜੀ। ਸੋ ਉਹਨਾਂ ਨੇ ਕਿਹਾ ਵਾ ਕਿ Olga è ucraina, ਉਹ ਉਕਰਾਈਨਾ ਹੈ, ਯੂਕਰੇਨ ਤੋਂ ਹੈ। È nata a Borodianka, ਉਹਦਾ ਜਨਮ ਬੋਰੋਦਿਆਨਕਾ ਹੋਇਆ ਹੈ। ਹੁਣ ਨੋਟ ਕਰਨ ਵਾਲੀ ਗੱਲ ਕਿਹੜੀ ਹੈ? ਜਿੱਥੇ ਜਿੱਥੇ ਸ਼ਹਿਰ ਦਾ ਨਾਮ ਆਇਆ ਉੱਥੇ ਕਿਹੜੀ ਪ੍ਰੈਪੋਜੀਸ਼ਨ ਯੂਜ਼ ਕੀਤੀ ਗਈ ਹੈ? ਆ। ਜਿੱਥੇ ਜਿੱਥੇ ਸ਼ਹਿਰ ਦਾ ਨਾਮ ਆਇਆ ਉੱਥੇ ਆ, ਜਿੱਥੇ ਕੰਟਰੀ ਦਾ ਨਾਮ ਆਇਆ ਜੀ ਇਨ। ਪਲੀਜ਼ ਇਹ ਚੀਜ਼ਾਂ ਨੋਟ ਕਰਿਆ ਕਰੋ, ਇਨ, ਹਨਾ। ਹਾਂਜੀ, ਉਕਰਾਈਨਾ ਤੱਕ ਕਲੀਅਰ ਹੈ ਸਾਰਿਆਂ ਨੂੰ? Okay, very good. ਬਾਅਦ ਵਿੱਚ ਮੈਂ ਵੋਕੈਬਲਰੀ ਤੁਹਾਡੇ ਤੋਂ ਪੁੱਛਣੀ ਹੈ, ਬਾਅਦ ਵਿੱਚ ਮੈਂ ਮੀਨਿੰਗ ਤੁਹਾਡੇ ਤੋਂ ਕਰਵਾਉਣੇ ਨੇ, ਠੀਕ ਹੈ ਜੀ। ਸੋ ਪਲੀਜ਼ ਧਿਆਨ ਨਾਲ। Il 23 settembre, il 23 settembre 1972। Mille, mille ਕਿਹਨੂੰ ਬੋਲਦੇ ਨੇ ਜੀ? 1000 ਨੂੰ। Mille ਮਤਲਬ 1000, mille 1000। ਨੌ ਨੂੰ ਕਿੰਨਾ ਕਹਿੰਦੇ ਹੁੰਦੇ ਆਪਾਂ ਜੀ? ਨੌ ਨੂੰ nove, nove, ਹਨਾ। Mille nove cento, cento ਦਾ ਮਤਲਬ ਕਿਆ ਹੁੰਦਾ ਹੈ? 100, 100। Mille novecento settantadue, settantadue ਮਤਲਬ 72, 72, 72, 1972। ਹਾਂਜੀ, ਹੁਣ ਉਹ ਕਹਿੰਦੇ ਉਹਨਾਂ ਨੇ ਕਿਹਾ ਵਾ, ਉਹ ਉਹਨਾਂ ਨੇ ਸਟਾਰਟਿੰਗ ਤੋਂ ਗੱਲ ਉਹਦੇ ਬਰਥ ਤੋਂ ਚੱਲ ਰਹੀ ਸੀਗੀ, ਉਹਦੇ ਬਰਥ ਤੋਂ ਗੱਲ ਲਾਈਨ ਆ ਜਿਹੜੀ ਸਟਾਰਟ ਹੋਈ ਹੋਈ ਸੀਗੀ। ਕਹਿੰਦੇ ਬੋਰੋਦਿਆਨਕਾ ਬਰਥ ਹੋਇਆ, ਇਹ ਜਿਹੜਾ ਇੱਕ ਪਿਕੋਲਾ ਚਿੱਤਾ, ਇਹ ਛੋਟਾ ਜਿਹਾ ਸ਼ਹਿਰ ਹੈ ਕੀਵ ਦੇ ਨੇੜੇ। ਕੀਵ ਕਿੱਥੇ ਹੈ ਹੁਣ? ਉਕਰਾਈਨਾ ਦੇ ਵਿੱਚ ਹੈਗਾ ਵਾ। ਕਦੋਂ ਹੋਇਆ ਸੀ ਜਨਮ ਉਹਦਾ? 23 settembre, ਹਨਾ, 23rd of September, 23 ਸਤੰਬਰ ਨੂੰ ਉਹਦਾ ਬਰਥ ਹੋਇਆ ਸੀਗਾ 1972 ਦੇ ਵਿੱਚ, 1972 ਦੇ ਵਿੱਚ ਉਹਦਾ ਬਰਥ ਹੋਇਆ ਸੀਗਾ। ਨੈਕਸਟ, ha 36 anni, ha 36 anni। हाँ जी, इस लाइन का क्या माने है, इस लाइन का क्या मीनिंग है? Ha 36 anni।
ਉਸਕੀ ਏਜ, ਉਹ 36 ਸਾਲ ਦੀ ਹੈ। She is 36 years old. Very good, ਬਹੁਤ ਅੱਛੇ। ਉਹ 36 ਸਾਲ ਦੀ ਹੈ। ਹਾਂਜੀ। Ha 36 anni ed è in Italia da 3 mesi. ਹਾਂਜੀ ਡੀਅਰ ਸਟੂਡੈਂਟਸ, ਇੱਥੇ ਤੱਕ ਇੱਕ ਵਾਰ ਰੀਡ ਕਰ ਲਓ। ਕਿਸੇ ਵੀ ਸਟੂਡੈਂਟ ਨੂੰ ਕੋਈ ਵੀ ਕਨਫਿਊਜ਼ਨ ਹੋ, ਤੁਸੀਂ ਪੁੱਛ ਸਕਦੇ ਹੋ। ਹਾਂਜੀ ਡੀਅਰ ਸਟੂਡੈਂਟਸ, ਹੁਣ ਉਹਨਾਂ ਨੇ ਨਾ ਲਾਈਨਸ ਲਿਖੀਆਂ ਜਿੱਥੇ ਤੱਕ ਮੈਂ ਤੁਹਾਨੂੰ ਕਿਹਾ ਸੀਗਾ, ਹੈ ਨਾ? ओके, हाँ जी। फाइका जी ने पूछा कंट्री के लिए आ इस्तेमाल होगा। ईमान जी ने पूछा मैम इसमें उक्राइना कंट्री है या सिटी है? इसमें का कोई मतलब नहीं है। उक्राइना अगर कंट्री है तो कंट्री है, अगर सिटी है तो सिटी है। उक्राइना यूक्रेन, यूक्रेन कंट्री है my dear students, Ukraine एक कंट्री है। जैसे इंडिया, पाकिस्तान, इटली एक देश है, एक कंट्री है। अभी यहाँ पे उक्राइना, उक्राइना लिखा हुआ है ना, उक्राइना के लिए उन्होंने इन यूज किया है। In Italia, in Ucraina, in Pakistan, in India, a Roma, a Milano, a Brescia, a Cuneo, a Verona। हाँ जी, समझ गए? सिटी ਤੋਂ ਪਹਿਲਾਂ आ, कंट्री से आगे इन। यहाँ तक क्लियर है? यहाँ तक क्लियर है आपको? ओके।
Okay. Ha 36 anni ed è in Italia da 3 mesi। Ed का मतलब है एंड, ed का मतलब है एंड। यहाँ पे लिखा है उन्होंने कि उसकी एज, उसकी उम्र, उसकी आयु 36 इयर्स है, 36 साल ਦੀ है वो 36 की है, ठीक है जी। एंड वो इटली में है, è in Italia मतलब इटली में है। Da preposition है, da का मतलब होता है फ्रॉम, da का मतलब होता है फ्रॉम, मतलब ਤੋਂ, से। कितने टाइम से है इटली में? Da 3 mesi, 3 mesi मतलब 3 महीनों से, 3 मंथ्स, ठीक है जी। 3 महीनों से, 3 ਮਹੀਨਿਆਂ ਤੋਂ ਉਹ ਇਟਲੀ ਵਿੱਚ ਹੈ। Da 3 mesi, mesi मतलब ਮੰਥਸ, ਮਹੀਨੇ। Next, Olga è in Italia da sola। Olga Italy में है, da sola अकेले से है, वो अकेली है, she is alone, वो अकेली है इटली में, ठीक है जी। La sua famiglia, sua मतलब उसका, उसका परिवार, हर family. La sua famiglia è in Ucraina, उसका परिवार, उसका परिवार ਯੂਕਰੇਨ ਦੇ ਵਿੱਚ ਹੈ। ਹਾਂਜੀ ਬ੍ਰਦਰ, ed, ed ਦਾ ਮਤਲਬ ਹੁੰਦਾ ਹੈ ਐਂਡ, ed ਮਤਲਬ ਐਂਡ, ਅਤੇ, ਐਂਡ। ਇੱਥੇ ed ਤਾਂ ਕਿਉਂ ਯੂਜ਼ ਕੀਤਾ ਗਿਆ? ਕਿਉਂਕਿ ਜਿਹੜਾ ਨੈਕਸਟ ਵਰਡ ਹੈ vocale ਦੇ ਨਾਲ ਸਟਾਰਟ ਹੋਇਆ ਵਾ, ਤਾਂ ਕਰਕੇ ਫਿਰ ed use ਕੀਤਾ ਗਿਆ। ਵੈਸੇ ਤਾਂ ਆਪਾਂ ਸਿੰਪਲ ਆਹ ਵਾਲੀ ਈ ਯੂਜ਼ ਕਰਦੇ ਹੁੰਦੇ ਆ ਨਾ ਐਂਡ ਦੇ ਲਈ, ਇੱਥੇ ed ਦਾ ਮਤਲਬ ਹੁੰਦਾ ਵਾ ਐਂਡ, ਅਤੇ। Olga è in Italia da sola, sola ਮਤਲਬ ਇਕੱਲੀ ਹੈ, she is alone, ਉਹ ਇਕੱਲੀ ਹੈ ਇਟਲੀ ਦੇ ਵਿੱਚ, ਅਲੋਨ ਅਕੇਲੀ। ਹੁਣ ਇੱਥੇ sola ਕਿਉਂ ਯੂਜ਼ ਕੀਤਾ ਗਿਆ, ਸੋਲੋ ਕਿਉਂ ਨਹੀਂ ਕਿਹਾ ਹੈਗਾ? ਵੈਸੇ ਤਾਂ ਅਲੋਨ ਨੂੰ ਸੋਲੋ ਕਹਿੰਦੇ ਨੇਗੇ, ਸੋਲੋ ਕਿਉਂ ਨਹੀਂ ਕਿਹਾ, sola ਕਿਉਂ ਯੂਜ਼ ਕੀਤਾ ਵਾ, ਆ ਕਿਉਂ ਯੂਜ਼ ਕੀਤਾ ਹੈ? ਫੀਮੇਲ ਹੈ, ਵੈਰੀ ਗੁੱਡ, ਬਹੁਤ ਅੱਛੇ ਜੀ, ਵੈਰੀ ਵੈਰੀ ਗੁੱਡ, ਬਹੁਤ ਅੱਛੇ। ਹਾਂਜੀ, Olga è in Italia da sola, Olga अकेली है। La sua famiglia, sua मतलब उसका परिवार, उसका परिवार। हाँ जी my dear students, यहाँ पे sua क्यों यूज किया गया है उसका, यहाँ पे suo क्यों नहीं यूज किया? Suo, suo का मायने भी तो उसका ही होता है ना, suo क्यों नहीं यूज किया?
क्योंकि ਜੋ ਅੱਗੇ ਆਪਣਾ ਸ਼ਬਦ ਹੈ ਨਾ, जो आगे हमारा वर्ड है, जिसके लिए यूज़ किया गया है, ਜਿਹਦੇ ਲਈ ਯੂਜ਼ ਕੀਤਾ ਗਿਆ, ਉਹ ਫੀਮੇਲ ਵਰਡ, ਫੀਮੇਲ ਕੈਟਾਗਰੀ ਦਾ ਵਰਡ ਹੈ famiglia। ਠੀਕ ਹੈ ਜੀ। Sua famiglia ਮਤਲਬ ਉਸਕਾ ਪਰਿਵਾਰ, ਉਹਦਾ ਪਰਿਵਾਰ। ਠੀਕ ਹੈ। Sua famiglia, ਉਸਕਾ ਪਰਿਵਾਰ। Suo ਮੇਲ, ਵੈਰੀ ਗੁੱਡ, ਬਹੁਤ ਅੱਛੇ। Suo ਮੇਲ। ਹੁਣ ਆਪਾਂ ਇੱਥੇ ਕਹਿ ਦਿੰਦੇ ਹਾਂ ਉਹਦਾ ਟੇਬਲ, ਟੇਬਲ, ਉਹਦਾ ਟੇਬਲ। ਟੇਬਲ ਨੂੰ ਆਪਾਂ ਕਹਿੰਦੇ ਹਾਂ tavolo, ਉਹਦਾ ਟੇਬਲ। ਫਿਰ ਆਪਾਂ sua tavolo ਕਹਿ ਸਕਦੇ ਹਾਂ? Sua tavolo? No, no, we can't say. Noi non possiamo dire, we have to say, dobbiamo dire suo tavolo। ਫਿਰ ਆਪਾਂ ਕੀ ਕਹਾਂਗੇ? Suo tavolo। ਆਪਾਂ ਨੂੰ ਜਿਹੜਾ ਨੈਕਸਟ ਵਰਡ ਹੈ, ਜਿਹਦੇ ਲਈ ਆਪਾਂ ਯੂਜ਼ ਕਰ ਰਹੇ ਹਾਂਗੇ ਕਿ ਆਪਾਂ ਕਿਹੜੀ ਚੀਜ਼ ਦੀ ਗੱਲ ਕਰ ਰਹੇ ਹਾਂ, ਉਹ ਆਪਾਂ ਨੂੰ ਦੱਸੇਗਾ suo ਆਏਗਾ ਜਾਂ sua ਆਏਗਾ। ਠੀਕ ਹੈ ਜੀ। ਉਸਕਾ, ਹਿਜ਼ ਔਰ ਹਰ ਜਿੱਦਾਂ ਆਪਾਂ ਕਹਿੰਦੇ ਹਾਂ। ਓਕੇ, ਆਪਾਂ ਚੱਲਦੇ ਆਂਗੇ olga ਦੀ ਸਟੋਰੀ ਵੱਲ। La sua famiglia è in Ucraina। ਉਸਕਾ ਪਰਿਵਾਰ, ਉਹਦਾ ਪਰਿਵਾਰ ਕਿੱਥੇ ਹੈ ਜੀ? ਉਕਰਾਈਨਾ ਦੇ ਵਿੱਚ ਹੈ। ਉਹ ਇਕੱਲੀ ਰਹਿੰਦੀ ਆ ਇਟਲੀ ਦੇ ਵਿੱਚ। ਉਹਦਾ ਪਰਿਵਾਰ, ਉਹਦੀ ਫੈਮਿਲੀ ਕਿੱਥੇ ਹੈ? ਉਕਰਾਈਨਾ ਦੇ ਵਿੱਚ ਹੈ। Il padre si chiama Ivan। Padre, padre means father, ਪਿਤਾ ਜੀ, father, padre, father। Si chiama, si chiama ਸ਼ਬਦ ਕਿਹੜੀ ਵਰਬ ਦੇ ਵਿੱਚੋਂ ਆਇਆ ਜੀ? ਕੀ ਮੀਨਿੰਗ ਹੈ ਇਸਕਾ? Si chiama। ਤੁਹਾਨੂੰ ਮੈਂ ਵਰਬ ਕਰਵਾਈ ਹੋਈ ਹੈ ਇਹ ਕਲਾਸ ਦੇ ਵਿੱਚ। Chiamarsi, chiamare, very good, ਬਹੁਤ ਅੱਛੇ। Chiamarsi, very good, very good। ਉਹ ਕਹਿੰਦੇ il padre si chiama Ivan। ਉਹਦੇ ਫਾਦਰ, ਉਹਨਾਂ ਦੇ ਫਾਦਰ ਨੇ ਜੋ, ਉਹਦੇ ਫਾਦਰ ਦਾ ਨਾਮ ਕੀ ਹੈ? Ivan। La madre, madre means mother, ਉਹਦੇ ਮਾਤਾ ਜੀ ਹੈ ਨਾ। La madre si chiama Alina। ਉਹਦੀ ਮਦਰ ਦਾ ਨੇਮ ਕੀ ਹੈ? ਉਹਨਾਂ ਦੀ ਮਦਰ ਦਾ ਨੇਮ ਕੀ ਹੈ? Alina। Ha un fratello, fratello ਮਤਲਬ ਬ੍ਰਦਰ, ਭਾਈ, ਠੀਕ ਹੈ ਜੀ, ਭਰਾ, brother। Ha un fratello e una sorella। Sorella means sister, sorella means sister, fratello brother। Madre ਮਾਤਾ ਜੀ, ਮਦਰ, padre ਪਿਤਾ ਜੀ, ਫਾਦਰ। ਹਾਂਜੀ, olga ਦੇ ਫਾਦਰ ਦਾ ਨਾਮ ਇਵਾਨ ਹੈ, olga ਦੀ ਮਦਰ ਦਾ ਨੇਮ ਅਲੀਨਾ ਹੈ। olga ਦਾ ਇੱਕ ਭਰਾ ਹੈ, ਇੱਕ ਭੈਣ ਹੈ। ਹਾਂਜੀ, sorella ਤੱਕ ਕਿਸੇ ਵੀ ਸਟੂਡੈਂਟ ਨੂੰ ਕੋਈ ਵੀ ਕਨਫਿਊਜ਼ਨ ਹੋਵੇ?
All clear? ਮੈਂ ਮਾਈਕ ਔਨ ਕਰਨ ਲੱਗੀ ਹਾਂ। Sorella ਤੱਕ ਕਿਸੇ ਵੀ ਸਟੂਡੈਂਟ ਨੂੰ ਕੋਈ ਵੀ ਕਨਫਿਊਜ਼ਨ ਹੋਵੇ, ਤੁਸੀਂ ਪੁੱਛ ਸਕਦੇ ਹੋ। ਇੱਕ ਸੈਕਿੰਡ ਜੀ, ਜਸਟ ਵੇਟ ਅ ਸੈਕਿੰਡ। ਹਾਂਜੀ, ਕਿਸੇ ਵੀ ਸਟੂਡੈਂਟ ਨੂੰ ਕੋਈ ਕਨਫਿਊਜ਼ਨ ਆ, ਕੁਝ ਨਹੀਂ ਸਮਝ ਲੱਗਾ, ਤੁਸੀਂ ਪੁੱਛ ਸਕਦੇ ਹੋ। Non c'è problema.
ਠੀਕ ਆ ਮੈਮ ਜੀ।
ਓਕੇ ਜੀ, ਓਕੇ, ਨੈਕਸਟ ਚੱਲਦੇ ਆਪਾਂ। Il fratello
ਹੈਂ?
Il fratello si chiama Yuri. Il fratello si chiama
ਰੱਖ ਦੋ ਆਲੂ, ਫਿਰ ਇੱਥੇ ਬਣਾ ਦੂੰਗੇ।
ਸਿਸਟਰ, ਮੈਂ ਮਾਈਕ ਔਨ ਤਾਂ ਕੀਤੇ ਸੀਗੇ, ਮੈਂ ਮਾਈਕ ਔਨ ਸਿਸਟਰ ਜੀ, ਮੈਂ ਮਾਈਕ ਔਨ ਤਾਂ ਕੀਤੇ ਸੀ ਤਾਂ ਕੁਛ ਇਸ ਤੋਂ ਬਾਅਦ ਕਲਾਸ ਦੇ ਵਿੱਚ ਮਾਈਕ ਔਨ ਨਹੀਂ ਹੋਣਗੇ ਅੱਜ।
ਆਟਾ ਨਹੀਂ, ਆਟਾ ਨਹੀਂ ਪਿਆ। ਹੈਂ?
ਇਸ ਤੋਂ ਬਾਅਦ ਕਲਾਸ ਦੇ ਵਿੱਚ ਮਾਈਕਸ ਔਨ ਨਹੀਂ ਹੋਣਗੇ, ਠੀਕ ਹੈ ਜੀ। ਸੋ ਪਲੀਜ਼ ਸਟੂਡੈਂਟਸ, ਪਲੀਜ਼ ਥੋੜ੍ਹਾ ਜਿਹਾ ਡਿਸਿਪਲਿਨ ਬਣਾ ਕੇ ਰੱਖਿਆ ਕਰੋ ਕਲਾਸ ਦੇ ਵਿੱਚ, ਠੀਕ ਹੈ ਜੀ। ਮੈਂ ਮਾਈਕ ਔਨ ਤਾਂ ਕੀਤੇ ਸੀਗੇ ਤਾਂ ਕਿ ਮੈਨੂੰ ਪਤਾ ਲੱਗ ਸਕੇ ਕਿ ਤੁਹਾਨੂੰ ਸਮਝ ਲੱਗ ਰਹੀ ਹੈ ਜਾਂ ਨਹੀਂ ਸਮਝ ਲੱਗ ਰਹੀ ਹੈਗੀ। It doesn't ਮੀਨ ਕਿ ਤੁਸੀਂ ਹੈ ਨਾ ਦੂਜੇ ਸਟੂਡੈਂਟਸ ਦੀ ਸਟੱਡੀ ਖਰਾਬ ਕਰੋਗੇ। ਅਗਰ ਤੁਸੀਂ ਫੈਮਿਲੀ 'ਚ ਕੋਈ ਗੱਲ ਕਰਨੀ ਹੈ, I don't have any problem, ਮੈਨੂੰ ਕੋਈ ਪ੍ਰੋਬਲਮ ਨਹੀਂ। ਕਲਾਸ ਦਾ ਤਾਂ ਕੋਈ ਚੱਕਰ ਨਹੀਂ, ਕਲਾਸ ਤਾਂ ਫੇਰ ਲੱਗ ਜੂਗੀ। ਲੈਂਗੁਏਜ ਦਾ ਕੋਈ ਚੱਕਰ ਨਹੀਂ, ਲੈਂਗੁਏਜ ਤਾਂ ਫੇਰ ਸਿੱਖੀ ਜਾਊਗੀ, ਹੈ ਨਾ, ਕੋਈ ਪ੍ਰੋਬਲਮ ਨਹੀਂ। ਤੁਸੀਂ ਮਾਈਕ ਆਫ ਕਰਕੇ ਗੱਲ ਕਰੋ। ਹਾਂਜੀ, si chiama। ਹੁਣ ਇੱਕ ਸਿਸਟਰ ਦਾ ਕੁਐਸਚਨ ਆਇਆ, ਮੈਮ ਸੀ ਦਾ ਮਤਲਬ ਕਿਆ ਹੈ? ਸੀ ਮੈਂ ਤੁਹਾਨੂੰ verbo chiamarsi ਕਰਵਾਈ ਸੀਗੀ ਕਲਾਸ ਦੇ ਵਿੱਚ, ਉਹਦੇ ਵਿੱਚ ਹੈਗਾ ਸੀਗਾ si chiama, ਉੱਥੇ ਆਪਾਂ ਨੇ ਯੂਜ਼ ਕਰਨਾ ਹੈ। Mi chiamo ਮੇਰਾ ਨਾਮ, ਮੈਨੂੰ ਕਿਹਾ ਜਾਂਦਾ ਹੈ। Ti chiami ਤੁਝੇ ਕਹਾ ਜਾਤਾ ਹੈ। Lui lei ਦੇ ਲਈ ਆਪਾਂ ਨੇ ਸੀ ਯੂਜ਼ ਕਰਨਾ ਹੈ, ਠੀਕ ਹੈ ਜੀ। ਓਕੇ, ਨੈਕਸਟ। जो il word है, जो आर्टिकल है, जब हम आर्टिकल वाला टॉपिक करेंगे तब आप लोगों को ये क्लियर हो जाएगा बिल्कुल। Il क्यों क्या है, la क्या है। ओके जी, don't worry, बहुत जल्दी हम क्लास में करेंगे, don't worry. हाँ जी, ਨੈਕਸਟ ਕਿੱਥੇ ਸੀਗੇ ਆਪਾਂ? Il fratello si chiama, il fratello si chiama Yuri, ਉਹਦੇ ਬ੍ਰਦਰ ਦਾ ਨਾਮ ਯੂਰੀ ਹੈ। E ਅਤੇ la sorella si chiama Natasha, ਉਹਦੀ ਸਿਸਟਰ ਦਾ name, her sister name is Natasha, उसकी सिस्टर का नेम नताशा है। Yuri è sposato, Yuri क्या है? Sposato है। हाँ जी my dear students, sposato मैंने आप लोगों को बताया हुआ है, इसका माने, इसका मीनिंग बताया हुआ है।
मैरिड, शादीशुदा। यूरी है जो उसका ब्रदर है वो क्या है? शादीशुदा है। He is married, Yuri is married, वो शादीशुदा है। ठीक है जी। नेक्स्ट, sua moglie, sua moglie, moglie उसकी वाइफ, उसकी वाइफ, उसकी पत्नी, उसकी वाइफ। जैसे बोला sua moglie si chiama Anna, उसकी वाइफ का नाम क्या है? उसका जो ब्रदर है ना olga का, उसकी वाइफ का नाम है Anna, si chiama Anna। Next, loro hanno un figlio di nome Rudy, ਉਹਨਾਂ ਦਾ ਇੱਕ ਬੇਟਾ ਹੈ। Loro hanno, verbo avere use ਕੀਤੀ ਗਈ ਹੈ। ਉਹਨਾਂ ਦਾ ਇੱਕ ਬੇਟਾ ਹੈ। Un figlio di nome, ਉਸਕਾ क्या ਨਾਮ ਹੈ? ਰੂਦੀ। ਉਹਨਾਂ ਦਾ ਇੱਕ ਬੇਟਾ ਜਿਹਦਾ ਨਾਮ ਕੀ ਹੈ ਜੀ? ਰੂਦੀ ਹੈ। ਹਾਂਜੀ, ਰੂਦੀ ਸ਼ਬਦ ਤੱਕ ਕਲੀਅਰ ਹੈ ਸਾਰਿਆਂ ਨੂੰ? ਵੈਰੀ ਗੁੱਡ, ਬਹੁਤ ਅੱਛੇ ਜੀ, ਬਹੁਤ ਅੱਛੇ। ਨੈਕਸਟ, la sorella Natasha è vedova। ਹੁਣ ਉਹਨਾਂ ਨੇ ਆਪਾਂ ਨੂੰ ਪਹਿਲਾਂ ਦੱਸਿਆ ਕਿ ਉਹਦੇ ਫਾਦਰ ਦਾ ਨਾਮ ਇਹ ਹੈ, ਉਹਨਾਂ ਦੀ ਮਦਰ ਦਾ ਨਾਮ ਇਹ ਹੈ, ਫਿਰ ਬ੍ਰਦਰ ਬਾਰੇ ਦੱਸਿਆ, ਬ੍ਰਦਰ ਦੀ ਵਾਈਫ ਦਾ ਨਾਮ ਇਹ ਹੈ ਆਨਾ, ਉਹਨਾਂ ਦਾ ਇੱਕ ਬੇਟਾ, ਬ੍ਰਦਰ ਦੀ ਫੈਮਿਲੀ ਹੋ ਗਈ ਨਾ, ਬ੍ਰਦਰ ਦਾ ਸਾਰਾ ਉਹਨਾਂ ਨੇ ਜੋ ਵੀ ਹੈਗਾ ਗਾ ਦੱਸਤਾ ਉਹਨਾਂ ਦੇ ਬਾਰੇ ਹੈ ਨਾ, ਉਹਨਾਂ ਦੀ ਲਾਈਫ ਦੇ ਬਾਰੇ। ਨੈਕਸਟ ਕਿਹਨਾਂ ਦੇ ਬਾਰੇ ਗੱਲ ਚੱਲਦੀ ਹੈ? ਨਤਾਸ਼ਾ। La sorella Natasha è vedova। Vedova ਮਤਲਬ ਵਿਡੋ, ਵਿਧਵਾ, ਵਿਧਵਾ ਜਿਨ੍ਹਾਂ ਦੇ ਹਸਬੈਂਡ ਦੀ ਜੋ ਡੈਥ ਹੋਈ ਹੋਈ ਹੈ। ਠੀਕ ਹੈ ਜੀ। La sorella Natasha è vedova, vedova ਮਤਲਬ ਵਿਧਵਾ, ਵਿਡੋ। ਠੀਕ ਹੈ ਜੀ, ਜਿਨ੍ਹਾਂ ਦੇ ਹਸਬੈਂਡ ਦੀ ਕਿਆ ਹੈ ਜੀ, ਡੈਥ ਹੋਈ ਹੋਈ ਹੈ। ਨੈਕਸਟ ਉਹਨਾਂ ਨੇ ਲਿਖਿਆ ਵੀ ਹੈ, il marito è morto, il marito è morto। Morto ਮਤਲਬ ਜਿਹੜੇ ਉਹਨਾਂ ਦੇ ਹਸਬੈਂਡ ਨੇਗੇ, he is no more, ਉਹਨਾਂ ਦੀ ਜਿਹੜੀ ਡੈਥ ਹੈਗੀ ਉਹ ਹੋ ਚੁੱਕੀ ਹੈ। ਠੀਕ ਹੈ ਜੀ, ਹਿਸ ਡਾਈਡ। Vedova ਦਾ ਮਤਲਬ ਕਿਆ ਹੈ? Vedova, ਵਿਧਵਾ, ਵਿਡੋ, ਵਿਧਵਾ ਹਨਾ। Morto ਮਤਲਬ ਡੈਡ ਹਨਾ, ਉਹਨਾਂ ਦੇ ਜਿਹੜੇ ਹਸਬੈਂਡ ਉਹਨਾਂ ਦੀ ਡੈਥ ਹੋ ਚੁੱਕੀ ਹੈ ਹਨਾ, ਹੀ is no ਮੋਰ, ਕਿ ਉਹਨਾਂ ਦੀ ਡੈਥ। ਓਕੇ, ਨੈਕਸਟ ਲਾਈਨ, ਵਿਧਵਾ ਜੀ।
ਜੀ। ਨੈਕਸਟ ਲਾਈਨਸ ਆਪਾਂ ਪੜਨ ਲੱਗੇ ਆ। Natasha ha due figli। Natasha ਦੇ ਅੱਗੇ ਦੋ ਬੱਚੇ ਨੇਗੇ, ਉਹਨਾਂ ਦੇ ਹਸਬੈਂਡ ਦੀ ਡੈਥ ਹੋ ਚੁੱਕੀ ਆ। ਨਤਾਸ਼ਾ ਦੇ ਦੋ ਬੱਚੇ ਨੇਗੇ। ਬੱਚੇ ਕੀ ਨੇ ਜੀ? Piccoli ਨੇਗੇ, piccoli ਨੇਗੇ। ਹਾਂਜੀ, piccoli ਕਿਆ ਹੁੰਦਾ ਹੈ? ਉੱਪਰ ਆਪਾਂ ਇੱਕ ਵਰਡ ਕਰਕੇ ਆਏ ਸੀ piccola। Piccoli ਦਾ ਮਤਲਬ ਕਿਆ ਹੈ? Piccoli। ਹਾਂਜੀ, ਉਹਦੇ ਜਿਹੜੇ ਬੱਚੇ ਨੇਗੇ ਛੋਟੇ ਨੇਗੇ। उसके जो बच्चे हैं वो अभी छोटे हैं, ਬਹੁਤ ਛੋਟੇ ਨੇਗੇ। Piccoli ਮਤਲਬ ਬਹੁਤ ਛੋਟੇ ਨੇਗੇ। ਹੁਣ ਇੱਥੇ piccola ਕਿਉਂ ਨਹੀਂ ਕਿਹਾ ਗਿਆ? Piccolo ਕਿਉਂ ਨਹੀਂ ਕਿਹਾ ਗਿਆ? Piccoli ਕਿਉਂ ਕਿਹਾ ਵਾ? ਈ ਕਿਉਂ ਯੂਜ਼ ਕੀਤੀ ਆ ਲਾਸਟ ਦੇ ਵਿੱਚ? ਕਿਉਂਕਿ ਦੋ ਬੱਚੇ ਨੇਗੇ, ਹਨਾ? ਕਿਉਂਕਿ plurale ਨੇ, due ਨੇਗੇ। Due figli, due figli, क्योंकि एक से ज़्यादा की बात हो रही है। वेरी गुड, बहुत अच्छे, क्योंकि एक से ज़्यादा की बात हो रही है। Un maschio, एक maschio है, मतलब एक बेटा है। E una femmina, और एक femmina है, मतलब एक गुड़िया है, एक लड़की है। Il bambino, bambino Andrei, bambino मतलब बेटा, bambino मतलब बेटा, बच्चा, मेल बच्चा, ठीक है। Il bambino Andrei ha 9 anni। ਉਹ ਕਹਿੰਦੇ ਜਿਹੜਾ bambino ਹੈ ਉਹਦਾ ਨਾਮ ਆਂਦਰੇਈ ਹੈ, ਉਹ 9 ਸਾਲ ਦਾ ਹੈ। He is 9 years old. La bambina, bambina मतलब गुड़िया, लड़की, गर्ल। Irina ha 5 anni। जो लड़की है नताशा की, वो कितने टाइम की है, कितनी एज है उसकी? 5 anni, 5 years old. Andrei e Irina, Andrei e Irina stanno molto bene। Stanno ਸ਼ਬਦ verbo stare ਦੇ ਵਿੱਚੋਂ ਆਇਆ। ਉਹ ਕਹਿੰਦੇ ਬਹੁਤ ਵਧੀਆ ਨੇਗੇ ਉਹ ਬੱਚੇ ਨੇ ਜਿਹੜੇ ਨਤਾਸ਼ਾ ਦੇ, ਉਹ ਬਹੁਤ ਵਧੀਆ ਨੇਗੇ, molto bene ਨੇ। Con, con ਸ਼ਬਦ ਦਾ ਮਤਲਬ ਹੁੰਦਾ ਹੈ ਨਾਲ, ਸਾਥ, ਵਿਦ। Con का मतलब होता है साथ, ਵਿਦ। ਕਿਹਦੇ ਨਾਲ? Zia। Zia ਬੋਲਦੇ ਨੇ ਜਿੱਦਾਂ ਆਪਾਂ ਕਹਿੰਦੇ ਮਾਸੀ, ਚਾਚੀ, ਭੂਆ, ਹਨਾ? ਜਿੱਦਾਂ ਆਪਾਂ ਆਂਟ ਸ਼ਬਦ ਯੂਜ਼ ਕਰ ਲੈਂਦੇ ਹਾਂ ਇੰਗਲਿਸ਼ ਦੇ ਵਿੱਚ, ਆਂਟ, ਜਿੱਦਾਂ ਮਾਸੀ, ਚਾਚੀ, ਭੂਆ, ਹਨਾ? Zia Olga, ਜਿਹੜੀ ਉਹਨਾਂ ਦੀ zia ਹੈਗੀ ਆ Olga, ਉਹਦੇ ਨਾਲ ਉਹ ਬੱਚੇ ਨੇ ਜਿਹੜੇ ਬਹੁਤ ਵਧੀਆ ਨੇ, ਐਡਜਸਟੇਬਲ ਨੇਗੇ, ਮਤਲਬ ਉਹਨਾਂ ਦਾ ਵਧੀਆ ਦਿਲ ਲੱਗਾ ਹੋਇਆ। Stanno molto bene। ਹਾਂਜੀ, ਸਟੋਰੀ ਜਿਹੜੀ ਕਰਵਾਈ ਹੈਗੀ ਕਲੀਅਰ ਹੈ ਸਾਰਿਆਂ ਨੂੰ? ਕਿਸੇ ਵੀ ਸਟੂਡੈਂਟ ਨੂੰ ਕੋਈ ਵੀ ਡਾਊਟ ਹੋਵੇ, ਤੁਸੀਂ ਪੁੱਛ ਸਕਦੇ ਹੋ।